ਜਿਲਾ ਪਠਾਨਕੋਟ ਦੇ ਪਿੰਡ ਜੰਗਲਾ ਵਿਖੇ ਇੱਕ ਇੱਦਾਂ ਦਾ ਮਾਮਲਾ ਵੇਖਣ ਨੂੰ ਮਿਲਿਆ, ਜਿੱਥੇ ਕਾਂਗਰਸ ਦੇ ਸਰਪੰਚ ਵੱਲੋਂ ਪੁਲਿਸ ਤੇ ਗੰਭੀਰ ਆਰੋਪ ਲਗਾਏ ਗਏ ਨੇ। ਉਹਨਾਂ ਵੱਲੋਂ ਕਿਹਾ ਗਿਆ ਕਿ ਉਹਨਾਂ ਉੱਤੇ ਝੂਠਾ ਮਾਮਲਾ ਦਰਜ ਕਰਨ ਦੀ ਪੁਲਿਸ ਵੱਲੋਂ ਧਮਕੀ ਦਿੱਤੀ ਜਾ ਰਹੀ ਹੈ, ਜਿਸ ਦੀ ਆਡੀਓ ਕਲਿੱਪ ਇੰਨੀ ਦਿਨੀ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਪੁਲਿਸ ਮੁਲਾਜ਼ਮ ਸਰਪੰਚ ਤੋਂ ਪੈਸੇ ਮੰਗਦਾ ਹੋਇਆ ਸੁਣਾਈ ਦੇ ਰਿਹਾ ਹੈ।
ਤੇਰੇ ਨਾਲ ਉਹ ਹਸ਼ਰ ਕੀਤਾ ਜਾਏਗਾ ਕਾਨੂੰਨੀ ਤੌਰ ਤੇ ਕਿ ਤੇਰੀ ਆਉਣ ਵਾਲੀਆਂ ਪੁਸ਼ਤਾਂ ਯਾਦ ਕਰਨਗੀਆਂ ਵੀ ਤੂੰ ਕਿਸੇ ਪਿੰਡ ਦੇ ਵਿੱਚ ਸਰਪੰਚ ਹੁੰਦਾ ਸੀਗਾ। ਤੇ ਮੈਂ ਉਹ ਇਸ ਪਿੰਡ ਦੇ ਵਿਅਕਤੀ ਨੂੰ ਵੀ ਇਹ ਗੱਲ ਕਹਿਣੀ ਚਾਹੁੰਦਾ ਕਿ ਤੁਸੀਂ ਪਿੰਡ ਦਾ ਸਰਪੰਚ ਚੁਣਿਆ ਇੱਕ ਸ਼ਰਾਬੀ ਤੇ ਕਬਾਬੀ, ਜਿਹਦੇ ਖਿਲਾਫ ਅਠਾਰਾਂ ਅਠਾਰਾਂ ਪਰਚੇ ਦਰਜ ਨੇ।
ਡੀਐਸਪੀ ਚੌਂਕ ਵਿੱਚ ਖੜਾ ਹੋ ਕੇ ਸਰਪੰਚ ਨੂੰ ਚਿੱਟੇ ਦਾ ਵਪਾਰੀ ਦੱਸ ਰਿਹਾ ਹੈ ਤੇ ਮਾਮਲਾ ਦਰਜ ਕਰਨ ਦੀ ਧਮਕੀ ਵੀ ਦੇ ਰਿਹਾ ਹੈ। ਘਰੋਟਾ ਚੌਂਕੀ ਇੰਚਾਰਜ ਦਾ ਰਿਸ਼ਵਤ ਲੈਣ ਦਾ ਆਡੀਓ ਵਾਇਰਲ ਹੋਣ ਤੋਂ ਬਾਅਦ ਪੁਲਿਸ ਵੀ ਹਰਕਤ ਵਿੱਚ ਆਈ ਹੈ। ਏਐਸਆਈ ਦੀ ਕਰਪਸ਼ਨ ਐਕਟ ਦੇ ਤਹਿਤ ਮਾਮਲਾ ਦਰਜ ਕੀਤਾ ਗਿਆ ਹੈ। Aone punjabi tv ਲਈ ਵਰੁਣਪੁਰੀ ਦੀ ਵਿਸ਼ੇਸ਼ ਰਿਪੋਰਟ।
ਸਭ ਕਹਿ ਰਹੇ ਕਿ ਤੁਹਾਡੇ ਅਠਾਰਾਂ ਪਰਚੇ ਕੀਤੇ ਗਏ ਆ, ਉਹ ਕਿੰਨੀ ਕੁ ਸੱਚਾਈ ਹੈਗੀ ਹੈ?
ਮੈਂ ਡੀਐਸਪੀ ਸਾਹਿਬ ਨੂੰ ਕਹਿਣਾ ਚਾਹੁੰਦਾ ਵੀ ਮੇਰੇ ਤੇ ਇੱਕ ਵੀ ਪਰਚਾ ਦੱਸ ਦੇ, ਇੱਕ ਵੀ ਕੋਈ ਰਿਕਵਰੀ ਦੱਸ ਦੇ ਤੇ ਮੈਨੂੰ ਜੇਲ੍ਹ ਦੇ ਵਿੱਚੋਂ ਬਾਹਰ ਹੀ ਨਾ ਆਉਣ ਦਿਓ। ਪੂਰੀ ਉਮਰ ਹੀ ਜੇਲ੍ਹ 'ਚ ਮੈਨੂੰ ਪੂਰਾ ਬੰਦ ਕਰ ਦਿਓ। ਹੋਰ ਦੱਸੋ।
ਤੇ ਕੀ ਪਿੱਛੇ ਕੀ ਮਨਸ਼ਾ ਹੈਗੀ ਹੈ ਜਿਹੜਾ ਤੁਹਾਡਾ ਇੱਦਾਂ ਦਾ ਵਤੀਰਾ ਕੀਤਾ ਜਾ ਰਿਹਾ?
ਇਹ ਬਸ ਇਹੀ ਹੈ, ਇਹ ਪਿੰਡ ਵਾਲੇ ਜਿਹੜੇ ਹੈਗੇ ਨੇ, ਜਿਹੜੇ ਬਦਮਾਸ਼ ਨੇ ਸਾਡੇ ਪਿੰਡ ਦੇ, ਇਹ ਦਬਾਅ ਬਣਾਉਂਦੇ ਨੇ। ਇਹਨਾਂ ਦੇ ਮੈਂ ਨਿਸ਼ਾਨਦੇਹੀ ਪਾਈ ਸੀ, ਸਰਕਾਰੀ ਜ਼ਮੀਨਾਂ ਇਹਨਾਂ ਨੇ ਸਾਰੀਆਂ ਨੱਪੀ ਦੀਆਂ। ਸਰਕਾਰੀ ਜ਼ਮੀਨਾਂ ਕੀ, ਇਹਨਾਂ ਨੇ ਕੈਪਟਨ ਗੁਰਬਚਨ ਸਿੰਘ ਸਲਾਰੀਆ ਦਾ ਜਿਹੜਾ ਐਡਾ ਵੱਡਾ ਨਾਂ ਹੈ ਪੂਰੇ ਹਿੰਦੁਸਤਾਨ 'ਚ, ਉਹਦਾ ਇਹਨਾਂ ਨੇ ਸਕੂਲ ਦਾ ਤੇ ਗਰਾਊਂਡ ਦਾ ਰਸਤਾ ਮੱਲੇ ਦਾ, ਉਹ ਰਸਤੇ ਦੀ ਮੈਂ ਪਾਈ ਹੈ ਇਹਨਾਂ ਦੇ ਨਿਸ਼ਾਨਦੇਹੀ। ਇਹ ਕਹਿੰਦੇ ਅਸੀਂ ਹੋਣ ਨਹੀਂ ਦੇਣੀ, ਇਹ ਰਸਤਾ ਲੈਣ ਨੱਪ ਗਏ ਨੇ। ਇਹ ਕਹਿੰਦੇ ਅਸੀਂ ਪਿੰਡ ਦੇ ਉਹ ਕੈਪਟਨ ਦੇ ਬੰਦੇ ਆ ਤੇ ਹੈ ਇਹ ਨੱਪ ਲਿਆ ਸਾਰਾ ਕੁਝ ਇਹਨਾਂ ਨੇ। ਸਰਕਾਰੀ ਜ਼ਮੀਨਾਂ ਸਾਰੀਆਂ ਇਹਨਾਂ ਨੱਪੀਆਂ ਨੇ, ਕਬਰਸਤਾਨ ਇਹਨਾਂ ਨੇ ਨੱਪ ਲਿਆ। ਠੀਕ ਹੈ ਜੀ। ਪਿੰਡ 'ਚ ਬੱਸ ਸਟੈਂਡ ਇੱਕ ਬਣਾਉਣਾ ਸੀ, ਤਿੰਨ ਕਨਾਲਾਂ ਜ਼ਮੀਨ ਸਾਡੀ ਰੋਡ ਦੇ ਉੱਤੇ ਆ, ਤਿੰਨ ਕਨਾਲਾਂ ਜ਼ਮੀਨ ਇਹਨਾਂ ਨੇ ਨੱਪੀ ਦੀ। ਜਦੋਂ ਮੈਂ ਛਡਾਉਣ ਦੀ ਕੋਸ਼ਿਸ਼ ਕਰਨਾ, ਮੈਨੂੰ ਕਹਿੰਦੇ ਤੂੰ ਚਿੱਟਾ ਵੇਚਣਾ। ਮੈਂ ਕਿਹੜਾ ਚਿੱਟਾ ਵੇਚਿਆ ਦੱਸੋ? ਇਹ ਮੇਰੇ ਤੇ ਝੂਠੇ ਕੇਸ ਬਣਾਉਣ ਨੂੰ ਪੁਲਿਸ ਰਲੀ ਹੋਈ ਹੈ ਇਹਨਾਂ ਨਾਲ। ਮੈਨੂੰ ਲੱਗਦਾ ਵੀ ਪੁਲਿਸ ਮੇਰੇ ਤੇ ਜ਼ਰੂਰ ਝੂਠਾ ਪਰਚਾ ਹੁਣ ਵੀ ਕਰੇਗੀ ਇਹਨਾਂ ਦੇ ਕਹਿਣ ਤੇ ਬਾਅਦ 'ਚ।
ਤੇ ਪਿਛਲੀ ਕੀ ਕਹਾਣੀ ਹੈ ਜਿਹੜਾ ਤੁਹਾਡੇ ਤੇ ਬਾਰ-ਬਾਰ
ਤੋਂ ਦੇ ਰਹੀ ਹੈ। ਮੈਂ ਪੰਜ ਪੁਲਿਸ ਵਾਲੇ ਫੜੇ ਨੇ ਜੀ, ਪੀਸੀ ਐਕਟ ਦੇ ਪਰਚੇ, ਰਿਸ਼ਵਤ ਲੈਂਦੇ ਪੁਲਿਸ ਨੂੰ। ਕਿਸੇ ਨੇ ਫੜਿਆ ਅਜੇ ਤੱਕ? ਮੈਂ ਫੜੇ ਪੰਜ ਪੁਲਿਸ ਵਾਲੇ ਔਰ ਉਹਨਾਂ ਨੂੰ ਤਿੰਨ ਤਿੰਨ ਸਾਲ ਦੀ ਸਜ਼ਾ ਵੀ ਹੋਈ ਹੈ। ਇਹ ਮੇਰੇ ਕੋਲ ਸਾਰੇ ਡਾਕੂਮੈਂਟ ਪਏ ਨੇ, ਆਹ ਆਹ ਡਾਕੂਮੈਂਟ ਨੇ ਸਾਰੇ। ਤਿੰਨ ਤਿੰਨ ਸਾਲ ਦੀ ਪੁਲਿਸ ਮੁਲਾਜ਼ਮ ਨੂੰ ਸਜ਼ਾ ਹੋਈ ਹੈ। ਔਰ ਇਹ ਵੀ ਜਿਹੜੇ ਆ ਜਿਨ੍ਹਾਂ ਨੇ ਹੁਣ ਇਹ ਕਾਰਵਾਈ ਕੀਤੀ ਹੈ, ਇਹ ਵੀ ਸਲਾਖਾਂ ਦੇ ਅੰਦਰ ਹੀ ਜਾਣਗੇ ਦੋ ਚਾਰ ਦਿਨ 'ਚ ਹੀ। ਹਾਈ ਕੋਰਟ ਦੇ ਵਿੱਚ ਰਿਟ ਪੈ ਗਈ ਹੈ, ਸਾਰਾ ਕੁਝ ਹੋ ਗਿਆ ਨਾ, ਜੱਜ ਸਾਹਿਬ ਆਪੇ ਖਿੱਚ ਲੈਣਗੇ।
ਇਹ ਸਾਰੇ ਦੇ ਪਿੱਛੇ
ਰਹੀ ਜੀ।
ਇਹ ਜਾਣਨਾ ਚਾਹੁੰਦੇ ਅਸੀਂ ਇਹ।
ਪੋਲੀਟੀਕਲੀ ਹੈ ਜੀ, ਅਸੀਂ ਕਾਂਗਰਸੀ ਹਾਂ।
ਐਸਐਸਪੀ ਸਾਹਿਬ ਦੱਸਣਗੇ।
ਤੇ ਇਹ ਆਪੇ ਐਸਐਸਪੀ ਸਾਹਿਬ ਦੱਸਣਗੇ ਕਿ ਤੁਹਾਡੀ ਪੁਲਿਸ ਕੀ ਕਰ ਰਹੀ ਹੈ। ਮੈਂ ਐਸਐਸਪੀ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਜੇ ਮੇਰੇ ਤੇ ਕੋਈ ਇਦਾਂ ਦੀ ਗੱਲ ਹੋਈ, ਤੁਸੀਂ ਮੈਨੂੰ ਬੁਲਾਇਆ ਕਿਉਂ ਨਹੀਂ?
ਮੈਨੂੰ ਬੁਲਾਇਆ ਕਿਉਂ ਨਹੀਂ ਤੁਸੀਂ? ਤੁਸੀਂ ਮੈਨੂੰ ਪਰਵਾਨਾ ਭੇਜ ਕੇ ਇੱਕ ਵਾਰੀ ਬੁਲਾਉਂਦੇ ਤੇ ਸਹੀ ਆਪਣੇ ਦਫ਼ਤਰ। ਮੈਨੂੰ ਬੁਲਾਉਂਦੇ, ਮੈਂ ਤੁਹਾਨੂੰ ਆ ਕੇ ਦੱਸਦਾ ਸਾਰਾ ਕੁਝ ਵੀ ਇਹ ਕੀ ਕੁਛ ਹੈਗਾ। ਤੁਸੀਂ ਮੈਨੂੰ ਬੁਲਾਇਆ ਨਹੀਂ, ਉਲਟਾ ਮੈਨੂੰ ਇੱਥੇ ਆ ਕੇ ਤਾੜਨਾ ਚਾਲੂ ਕਰ ਦਿੱਤੀ।
ਤੇ ਤੁਹਾਡੇ ਤੇ ਤੁਹਾਡੇ ਪਰਿਵਾਰਕ ਸਦੱਸਿਆਂ ਨੂੰ ਧਮਕੀਆਂ ਦਿੱਤੀ ਜਾ ਰਹੀਆਂ?
ਧਮਕੀਆਂ ਦੇ ਰਹੀਆਂ ਮੈਨੂੰ ਮਾਰਨੀਆਂ। ਅੱਜ ਵੀ ਅੱਜ ਵੀ ਸਵੇਰੇ ਬੰਦੇ ਮੇਰੇ ਡੀਡੇ ਗਏ ਸੀ ਤੇ ਲਾਗੇ ਸਾਡੇ ਪਿੰਡਾਂ ਸੀਮਟ ਲੈ ਕੇ ਗਏ ਸੀ। ਜਿਹੜਾ ਗੋਬਿੰਦ ਪ੍ਰਸਾਦ ਆ, ਉਹਨੇ ਸਾਡੇ ਮੁੰਡਿਆਂ ਨੂੰ ਕਿਹਾ ਵੀ ਤੇਰੇ ਭੰਡਾਰੀ ਨੂੰ ਅਸੀਂ, ਮੇਰੀ ਜੇ ਗਵਾਹੀ ਉਹਨੇ ਦੇਤੀ ਤੇ ਉਹਨੂੰ ਅਸੀਂ ਗੋਲੀਆਂ ਮਾਰਨੀਆਂ।
ਅੱਜ ਇੱਕ ਆਡੀਓ ਏਐਸਆਈ ਤਰਸੇਮ ਲਾਲ, ਜੋ ਕਿ ਸਾਬਕਾ ਚੌਂਕੀ ਇੰਚਾਰਜ ਘਰੋਟਾ ਲੱਗਾ ਸੀ, ਉਸ ਦੀ ਵਾਇਰਲ ਹੋਈ ਹੈ, ਜਿਸ ਦੇ ਵਿੱਚ ਉਹ ਸੁਤੰਤਰ ਭੰਡਾਰੀ ਨਾਂ ਦੇ ਵਿਅਕਤੀ ਨਾਲ ਰਿਸ਼ਵਤ ਦੇ ਪੈਸਿਆਂ ਦੇ ਲੈਣ ਦੇਣ ਬਾਰੇ ਗੱਲਬਾਤ ਕਰ ਰਿਹਾ ਸੀ ਔਰ ਉਸ ਚੀਜ਼ ਨੂੰ ਅਸੀਂ ਆਧਾਰ ਬਣਾ ਕੇ ਉਸ ਦੇ ਖਿਲਾਫ ਕਰਪਸ਼ਨ ਐਕਟ ਦੇ ਤਹਿਤ ਮੁਕੱਦਮਾ ਦਰਜ ਕੀਤਾ ਹੈ ਔਰ ਇਸ ਮੁਕੱਦਮੇ ਦੀ ਜਿਹੜੀ ਤਫਤੀਸ਼ ਆ, ਉਹ ਡੀਐਸਪੀ ਸ਼੍ਰੀ ਦਲਜੀਤ ਸਿੰਘ ਅਮਲ ਵਿੱਚ ਲਿਆ ਰਹੇ ਨੇ। ਪਰ ਇਸ ਚੀਜ਼ ਨੂੰ ਨਾਲ ਦੇ ਨਾਲ ਅਸੀਂ ਉਹਨੂੰ ਅਹ, ਮੁਅੱਤਲ ਵੀ ਕਰ ਦਿੱਤਾ ਹੈ ਤੇ ਅਗਲੀ ਕਾਰਵਾਈ ਜਿਹੜੀ ਉਸ ਦੇ ਖਿਲਾਫ ਚੱਲ ਰਹੀ ਹੈ। ਔਰ ਇਸ ਦੇ ਨਾਲ ਇਹ ਵੀ ਜਾਂਚ ਕੀਤੀ ਜਾ ਰਹੀ ਹੈ ਕਿ ਉਹ ਕਿੰਨਾ ਚੀਜ਼ਾਂ, ਕਿੰਨਾ ਕਾਰਨਾਂ ਕਰਕੇ ਉਹ ਜਿਹੜਾ ਉਹ ਪੈਸਿਆਂ ਦੀ ਮੰਗ ਕਰ ਰਿਹਾ ਸੀਗਾ, ਉਹ ਕੀ ਕਾਰਨ ਸੀਗਾ।